ਸ਼ੱਜ ਜੋ ਕਦੇ ਹਰ ਘਰ ਦੀ ਮੁੱਖ ਲੋੜ ਸੀ ਤੇ ਅੱਜ ਮਹਿਜ ਮੁਹਾਵਰੇ ਜਾਂ ਫਿਰ ਸਜਾਵਟ ਲਈ ਵਰਤਿਆ ਜਾਂਦਾ ਹੈ ਜਿਵੇਂ ਪੰਜਾਬੀ ਦਾ ਇੱਕ ਮੁਹਾਵਰਾ ਹੈ ਨਾ ਸ਼ੱਜ ਤਾਂ ਬੋਲੇ ਸ਼ਾਨਣੀ ਕਿਉਂ ਬੋਲੇ ਲੇਕਿਨ ਸ਼ੱਜ ਜੋ ਹਰ ਘਰ ਦੀ ਮੁੱਖ ਲੋੜ ਹੁੰਦੀ ਸੀ ਅੱਜ ਘਰਾਂ ਚੋਂ ਅਲੋਪ ਹੋ ਗਿਆ ਹੈ ਅੱਜ ਦੀ ਪੀੜ੍ਹੀ ਨੂੰ ਤਾਂ ਸ਼ਾਇਦ ਸ਼ੱਜ ਦੀ ਅਸਲ ਵਰਤੋਂ ਦਾ ਪਤਾ ਵੀ ਨਾ ਹੋਵੇ ਲਗਭਗ ਜਿਵੇਂ-ਜਿਵੇਂ ਸਮਾਂ ਬਦਲ ਰਿਹਾ ਹੈ ਉਵੇਂ-ਉਵੇਂ ਪੰਜਾਬ ਦੇ ਘਰਾਂ 'ਚ ਵਰਤੀਆਂ ਜਾਣ ਵਾਲਾ ਸਮਾਨ ਇੱਕ ਪੰਜਾਬੀ ਵਿਰਸੇ ਦਾ ਹਿੱਸਾ ਬੰਦਾ ਜਾ ਰਿਹਾ ਹੈ ਉਹ ਛੱਜ ਜੋ ਕਣਕਾਂ ਦੀ ਬਾਢੀ ਸਮੇਂ ਮੁੱਖ ਲੋੜ ਹੁੰਦੀ ਸੀ ਅਤੇ ਇਸ ਨਾਲ ਕਣਕ ਦੀ ਸਫਾਈ ਵੀ ਕੀਤੀ ਜਾਂਦੀ ਸੀ ਅਤੇ ਹਰ ਘਰ ਵਿੱਚ ਇਹ ਮੁੱਖ ਲੋੜ ਵਜੋਂ ਵਰਤਿਆ ਜਾਂਦਾ ਸੀ ਲੇਕਿਨ ਹੁਣ ਇਹ ਦੇਖਣ ਨੂੰ ਨਹੀਂ ਮਿਲਦੇ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰ ਜਿਨ੍ਹਾਂ ਦਾ ਪੀੜੀਦਰ ਪੀੜੀ ਇਹ ਕਾਰੋਬਾਰ ਸੀ ਉਹ ਪ੍ਰਭਾਵਿਤ ਹੋਏ ਹਨ ਬਟਾਲਾ 'ਚ ਛੱਜ ਬਣਾਉਣ ਵਾਲੀ ਇੱਕ ਔਰਤ ਇਸ ਕਿੱਤੇ ਨੂੰ ਹਾਲੇ ਵੀ ਚਲਾ ਰਹੀ ਹੈ ਉਸ ਦਾ ਕਹਿਣਾ ਹੈ ਕਿ ਕਦੇ ਤਾਂ ਉਹਨਾਂ ਦੇ ਘਰ ਦਾ ਸਾਰਾ ਖਰਚਾ ਤੇ ਕਮਾਈ ਦਾ ਸਾਧਨ ਇਹ ਮੁੱਖ ਤੌਰ ਤੇ ਕੀਤਾ ਸੀ ਅਤੇ ਪਰਿਵਾਰ ਦੇ ਸਾਰੇ ਛੋਟੇ ਵੱਡੇ ਜੀ ਛੱਜ ਬਣਾਉਣ ਦਾ ਕੰਮ ਕਰਦੇ ਸਨ ਅਤੇ ਆਰਡਰ ਵੀ ਬਹੁਤ ਸਾਰੇ ਆਉਂਦੇ ਸਨ ਲੇਕਿਨ ਹੁਣ ਇਹ ਨਾ ਮੱਤ ਦਾ ਬਿਜ਼ਨਸ ਰਹਿ ਗਿਆ ਹੈ ਇਸ ਦੀ ਮੰਗ ਤਾਂ ਹੈ ਲੇਕਿਨ ਛੱਜ ਜੋ ਘਰ ਚ ਕਨਕ ਤੇ ਸਫਾਈ ਲਈ ਵਰਤੇ ਜਾਂਦਾ ਸੀ ਹੁਣ ਮਹਿਜ ਪ੍ਰਾਂਤਨ ਵਿਰਸੇ ਨੂੰ ਦਸਾਉਣ ਲਈ ਵਸਤੂ ਬਣ ਕੇ ਰਹਿ ਗਿਆ ਹੈ ਅਤੇ ਹੁਣ ਇਹ ਮਹਿਜ ਵਿਆਹਾਂ ਲਈ ਜਾਗੋਵੇਲੇ ਅਤੇ ਜਾਂ ਫਿਰ ਸਜਾਵਟ ਲਈ ਵਰਤੇ ਜਾਂਦਾ ਹੈ ਅੱਜ ਜੋ ਵੀ ਔਰਤ ਇਸ ਨੂੰ ਤਿਆਰ ਕਰ ਰਹੀਆਂ ਹਨ ਉਹਨਾਂ ਦੱਸਿਆ ਕਿ ਇਸ ਨੂੰ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ ਤੇ ਮਹਿੰਗਾਈ ਵੀ ਬਹੁਤ ਜ਼ਿਆਦਾ ਹੈ ਪਰ ਹੁਣ ਆਰਡਰ ਇਸ ਦੇ ਬਿਲਕੁਲ ਵੀ ਨਾ ਮਾਤਰ ਹਨ ਉਹਨਾਂ ਕਿਹਾ ਕਿ ਇਹ ਉਹਨਾਂ ਦਾ ਰੋਜਗਾਰ ਹੈ ਪਰ ਇਸ ਰੋਜਗਾਰ ਨਾਲ ਹੁਣ ਉਹਨਾਂ ਦੇ ਘਰ ਦਾ ਪੂਰਾ ਖਰਚਾ ਨਹੀਂ ਚੱਲ ਸਕਦਾ ਇਹੀ ਕਾਰਨ ਹੈ ਕਿ ਇਸ ਨੂੰ ਬਣਾਉਣ ਵਾਲਿਆਂ ਦੀ ਗਿਣਤੀ ਵੀ ਹੁਣ ਬਹੁਤ ਘੱਟ ਰਹਿ ਗਈ ਹੈ ਸੰਜੀ ਕੀ ਨਾਮ ਤੁਹਾਡਾ ਰੀਨਾ ਸੰਜੀ ਕਦੋਂ ਤੋਂ ਕੰਮ ਕਰਦੇ ਹੋ ਤੁਸੀਂ ਇਹ ਬਹੁਤ ਜ਼ਿਆਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਸੱਜ ਪਹਿਲਾਂ ਤੋਂ ਹੁੰਦਾ ਸੀ ਵੀ ਕੰਗ ਝੋਨੇ ਵਲੇ ਜਦੋਂ ਹੁਣਾਂ ਕਣਕ ਝੋਨਾ ਤੇ ਉਦੋਂ ਇਹ ਚੱਲਦਾ ਸੀ ਹਾਂ ਜੀ ਹੁਣ ਕੰਮ ਕਿੱਦਾਂ ਦਾ ਏ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਉਨੇ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਦੋਂ ਬਣਾਈਦੇ ਪਰ ਬਣਾਉਂਦੇ ਇਹ ਤੇ 4-4 ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬਣਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਇਕੱਲਾ ਨੇ ਬਣਾਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਏ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪੱਲੇ ਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜਿਗਰ ਇਹਦੇ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆ ਸਾਡਾ ਪੁਰਾਣਾ ਛਬਿਆਚਾਰਾ ਹੈ ਇਹਨੂੰ ਛੱਡ ਨਹੀਂ ਸਕਦੇ ਹੈ ਕਿ ਕਿਉਂ ਵਿਆਹ ਮਾਬੂਆਂ ਦੇ ਲੋਕੀ ਆਂਦੇ ਘਰੇ ਇੱਕ ਅੱਧਾ ਗਾਹਕ ਜਾਗੋ ਤੇ ਕੋਈ ਲੋਹੈ ਨੂੰ ਲੋੜ ਕਣਕ ਕਿਸ ਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਮੈਂ ਜ਼ਿੰਮੇਦਾਰ ਨੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲ ਇਹ ਵੀ ਕਈ ਦਾ ਵੀ ਗਾਹਕੜਾ ਮੁਰਿਆ ਵੀ ਘਰੇ ਬੇਨਾਲੇ ਆਡਾ ਵੀ ਮਤਲਬ ਪੁਰਾਣਾ ਹੀ ਕੰਮ ਆ ਮਾਪਿਓ ਕਰਦੇ ਰਹੇ ਅੱਗੋਂ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਸੀਂ ਵੀ ਉਹਨਾਂ ਨਾਲ ਵੇ ਵੇ ਕੇ ਜਾ ਸਿੱਖ ਲਈਏ ਤੇ ਚੱਲ ਅਸੀਂ ਵੀ ਕਰਦੇ ਆਂ ਇਹ ਵੀ ਕੰਮ ਰੋਜੀ ਆ ਢੀ ਰੋਟੀ ਕਰਦੀ ਥੋੜਾ ਕਰ ਲਿਆ ਜਿਆਦਾ ਕਰ ਲਿਆ ਪਰ ਇਹ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ ਚਾਰ ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜੇ ਤੇ ਜਾਜ ਕਿੱਥੇ ਸਿੱਖੀ ਆ ਇਹ ਜਾਜ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋ ਕਿਸ ਤਰ੍ਹਾਂ ਐਦਾਂ ਜਦ ਆ ਐਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾ ਕੇ ਰੋਟੀ ਪਾਣੀ ਕਰਦੀ ਪਹਿਲੇ ਨਿਗਾਹ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋ ਨਹੀਂ ਜਿਹੜੀ ਜਾਜ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਐਦਾਂ ਤੇ ਆ ਐਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ। ਥਾਂ ਪੀੜੀ ਤੋਂ ਪੀੜੀ ਚੱਲਦਾ ਹੈ। ਇਹ ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ। ਕੋਈ ਆਰਡਰ ਤੇ ਬੰਦੇ। ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇ ਦੇ ਘਰੇ ਵਿਆਹ ਆ ਜਿਮੇਦਾਰਾਂ ਦੇ। ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤੋਂ ਉਹਨਾਂ ਨੇ ਇੱਥੇ ਲੈ ਆਣੇ ਆ। ਤੇ ਜਿਹਨੂੰ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤਾਂ ਉਹ ਤਾਂ 200 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਦਾ ਇਦਾਂ ਬਣ ਜਾਂਦੇ ਅੱਜ। ਲਿਖਿਆ ਜਾਂਦਾ ਅੱਜ ਕੱਲ੍ਹ ਤੇ ਜਨਨੀਆਂ ਆ ਕੇ ਛਾੜ ਦੀਆਂ ਵੀ ਕੰਗ ਨਾ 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 ਉਹ ਛਾੜ ਦੀਆਂ ਨਹੀਂ ਉਹੀ ਦਾਡਾ ਕੰਮ ਘਟ ਹੋਇਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਦਾ ਸਾਰਾ ਮੁਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਹੀ ਸਾਡੇ ਚੱਜ ਇਹ ਆ ਵੀ ਅਸੀਂ ਛੱਡਦੇ ਨਹੀਂ ਪਈਆਂ ਅਗੇ ਚਾ ਜਿਆਦਾ ਨਹੀਂ ਤੇ ਥੋੜਾ ਥੋੜਾ ਦਾ ਚਿਹਰਾ ਮਾਪ ਪਿਓ ਦਾ ਕੰਮ ਅਸੀਂ ਕਰਨਾ ਹੀ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਤੁਹਾਨੂੰ ਸੋਕ ਕਹਿੰਦੇ ਆ ਲੱਗ ਲੱਗ ਗਵਾਂਡੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾਉਣਾ ਪੈਣਾ ਹੀ ਕਹਿੰਦਾ ਹਾਡੀ ਰੋਟੀ ਰੋਟੀ ਜੀ ਆ ਵੀ ਤਾਂ ਨਹੀਂ ਅਸੀਂ ਛੱਡੀ ਦਾ ਕੰਮ ਏ ਕਿ ਕਵਰਸੀਨਾ ਜੁੜਿਆਦਾ ਹੈ। ਵਿਰਸਾ ਯਾਨ ਹੀ ਸਮਝੋ ਇਸਾ। ਹੁਣ ਜਿੱਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀ ਆ ਉਹਨਾਂ ਨੇ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ। ਪਹਿਲਾਂ ਵੀ ਜਾਗੋ ਚ ਜਾਂਦੇ ਸੀ ਪਿਛਲੇ ਜੁਆ ਪਹਿਲਾਂ ਹੀ ਤੋਂ। ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਉਹਨਾਂ ਸੋ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਹੈ। ਉਹਨਾਂ ਨੂੰ ਇਹ ਫਾਇਦਾ ਇਹਦੇ ਚ ਸਾਡੇ ਕੋ ਬਚਦਾ ਨਹੀਂ 2 ਰੁਪਏ ਦਾ ਛੱਜ ਦਿੰਦੇ ਰਹੇ ਆ। ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆਂ ਉਦੋਂ ਲੱਗਦੀ ਵੀ ਉਹ ਸਾਬ ਨੇ ਹਾਂ ਦਿਹਾੜੀ ਇਹ ਚ ਕਿੰਦਾ ਪੰਜ ਪੀਸ ਚਾਰ ਪੀਸ ਲੱਗਨੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਹ ਤੋਂ ਟੱਬਰ ਜਾਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ ਉਹਦਾ ਟੱਬਰ ਹੋ ਤੋਂ ਨਹੀਂ ਕੋ ਘਰ ਚ ਖਾਣਾ ਪੀਣਾ ਸਾਸੋਰਾ ਮਾ ਪਿਓ ਧੀਰ ਨਨ ਨਾ ਇਦਾਂ ਹੁੰਦਾ ਹੈ ਕੰਮ ਦਾ ਹੁਣ ਤੇ ਇੱਕ ਘਰੇ ਪਰੋਣਾ ਅਜਤ ਕਹੇ ਜੇ ਨੂੰ ਰੋਟੀ ਕਿਦਾਂ ਖਵਾਣੀ ਆ ਉਦੋਂ ਹੱਥੋਂ ਹੀ ਬਣ ਵੀ ਜਾਂਦਾ ਹੈ। ਹਾਂ ਇਹ ਆ ਵੀ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਧਿਆੜੀ ਲਵਾ ਦਿੰਦਾ ਆ ਚਾਰ ਪੀਚ ਬਣਾਨੇ ਕਰ ਦਿੰਦੇ। ਅੱਜ ਕੱਲ ਨਹੀਂ ਉਹ ਸਮਾਂ ਰਿਹਾ। ਅੱਜ ਕੱਲ ਕੱਲੇ ਕਰਦੇ ਸੀ। ਕੱਲੇ ਹੀ ਕਰਦੇ। ਕੋਈ ਬਿੰਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਉਣਾ ਪੈ ਜੇ। ਇਹ ਹਸਾਬ। ਪਰਿਵਾਰ ਚ ਫਿਰ ਕੌਣ-ਕੌਣ ਹੱਥ ਬਣਾਉਂਦਾ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ। ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੇ ਬੀਬੀ ਮੇਰੀ। ਉਹ ਵਾ ਕੱਢ ਕੇ ਗਈ ਬਾਸ ਸਾਹ।